ਮੈਮ ਕੰਟਰੀ ਕਿਹੋ ਜਿਹੀ ਹੈ ਜੀ ਕੁੜੀਆਂ ਲਈ?
ਕੰਟਰੀ ਬਹੁਤ ਵਧੀਆ।
ਬਹੁਤ ਵਧੀਆ ਸੇਫ ਹੈ ਕੁੜੀਆਂ ਲਈ?
ਹੂੰ ਮੈਂ ਰਾਤ ਨੂੰ ਕਈ ਵਾਰੀ 2 ਵਜੇ ਵੀ ਆਉਂਦੀ ਹਾਂ ਕੰਮ ਤੋਂ 1 ਵਜੇ ਵੀ ਆਉਂਦੀ ਹਾਂ ਮੈਨੂੰ ਹਾਲੇ ਤੱਕ ਕੋਈ ਪ੍ਰੋਬਲਮ ਨਹੀਂ ਹੋਈ 3 ਸਾਲ ਹੋ ਗਏ ਆ।
ਜੀ ਜੀ। ਓਕੇ 3 ਸਾਲ ਦਾ ਨੂੰ ਹੋ ਗਏ ਨੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਈ।
ਹਾਂ।
ਵੈਰੀ ਗੁੱਡ ਮੈਮ ਅਗਰ ਮੈਮ ਬੱਚਾ ਇੱਥੇ ਮਿਹਨਤੀ ਹੈ ਪ੍ਰੋਪਰ ਮਿਹਨਤੀ ਹੈ ਐਡਜਸਟ ਕਰਕੇ ਰਹਿ ਰਿਹਾ ਖਿੱਚ ਕੇ ਕਮਾਈ ਕਰ ਰਿਹਾ ਤਾਂ ਕਿੰਨੇ ਯੂਰੋਜ਼ ਮੈਕਸਿਮਮ ਕਮਾ ਸਕਦਾ ਜੀ?
2000 ਤੱਕ ਕਮਾ ਸਕਦੇ
2000 ਤੱਕ ਕਮਾ ਸਕਦਾ।
ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਕਹਿੰਦੇ ਨੇ ਕਿ cyprus ਵਿੱਚ ਕੰਮ ਨਹੀਂ ਹੈ। ਹੁਣ ਮਿਲੋ ਇਸ ਕਲਾਇੰਟ ਨੂੰ ਜੋ ਦੋ ਦੋ ਸ਼ਿਫਟਾਂ ਲਗਾ ਕੇ ਮਹੀਨੇ ਤੇ ਲਗਭਗ 1 ਲੱਖ ਤੋਂ 2 ਲੱਖ ਦੇ ਕਰੀਬ ਕਮਾ ਰਹੀਆਂ ਨੇ। ਇੰਨਾ ਹੀ ਨਹੀਂ, cyprus ਕੁੜੀਆਂ ਲਈ ਸਭ ਤੋਂ ਸੇਫੈਸਟ ਤੇ ਰਿਸਪੈਕਟਫੁਲ ਕੰਟਰੀ ਹੈ। ਤਾਂ ਹੀ ਤਾਂ ਇਸ ਕਲਾਇੰਟ ਨੇ ਹਜ਼ਾਰਾਂ ਹੀ ਸਟੂਡੈਂਟ ਦਾ ਰੈਫਰੈਂਸ ਦਿੱਤਾ ਹੈ ਕਿ ਤੁਸੀਂ ਵੀ cyprus ਆਓ।
ਜੀ ਅਮਨਦੀਪ ਕੌਰ।
ਕੀ ਨਾਮ ਮੈਮ ਤੁਹਾਡਾ? ਓਕੇ ਅਮਨਦੀਪ ਜੀ ਅਸੀਂ ਇਸ ਟਾਈਮ ਖੜੇ ਹਾਂ ਜੀ ਆਇਆ ਨਾਪਾ ਦੇ ਵਿੱਚ।
ਐਨਾਪਾ
ਕਿੱਥੇ ਖੜੇ ਆਪਾਂ?
ਐਨਾਪਾ
ਆਇਆ ਨਾਪਾ ਤੇ ਮੈਮ ਹੁਣੇ ਤੁਸੀਂ ਸਾਨੂੰ ਮਿਲੇ ਹੋ ਤੇ ਤੁਹਾਨੂੰ ਇੱਕ ਬਹੁਤ ਜਲਦੀ ਹੈ ਜਾਣ ਦੀ ਕਿ ਮੈਂ ਦੂਸਰੇ ਕੰਮ ਤੇ ਚੱਲੀ ਹਾਂ ਜੀ।
ਹਾਂਜੀ।
ਬੱਚਾ ਇੱਥੇ ਮੈਮ ਮੋਸਟਲੀ ਜੋ ਮਿਲ ਰਿਹਾ ਸਾਨੂੰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬੱਚੇ ਡਬਲ ਸ਼ਿਫਟਾਂ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਇਸੀ ਬਾਰੇ?
ਹੁਣ ਘਰ ਵੀ ਛੱਡਿਆ ਪੈਸੇ ਵੀ ਨਾ ਕਮਾਈਏ ਫਿਰ ਫਾਇਦਾ ਕੀ ਇੱਥੇ ਆਉਣ ਦਾ?
ਜੀ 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 ਪੈਸਾ ਕਮਾ ਰਹੇ ਹੋ?
ਹਾਂ ਕਮਾ ਰਹੇ।
ਫੁੱਲ ਪੈਸਾ ਕਮਾ ਰਹੇ ਹੋ? ਕਿੰਨਾ ਪੈਸਾ ਕਮਾ ਰਹੇ ਹੋ ਮੈਮ?
ਇੱਕ ਲੱਖ ਮਤਲਬ ਕਿ ਹਜ਼ਾਰ ਰੁਪਇਆ ਯੂਰੋ।
ਓਕੇ ਮਤਲਬ 1000 ਯੂਰੋ ਤੁਸੀਂ ਕਰ ਰਹੇ ਹੋ।
ਬਾਕੀ ਉੱਪਰ ਬਣ ਜਾਂਦੇ ਨੇ ਟਿੱਪ ਵਗੈਰਾ।
ਓਕੇ ਠੀਕ ਹੈ ਜੀ ਜਿੱਦਾਂ ਤੁਸੀਂ ਡਬਲ ਸ਼ਿਫਟ ਕਰ ਰਹੇ ਹੋ ਮੈਮ ਮੋਸਟਲੀ ਬੱਚੇ ਡਬਲ ਸ਼ਿਫਟਾਂ ਦੇ ਵਿੱਚ ਕਹਿ 2000 ਨੂੰ ਟੱਚ ਕਰ ਰਹੇ ਨੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਮ। ਨਹੀਂ ਮੈਂ ਆਪਦਾ ਰਿਲੈਕਸ ਹੋ ਕੇ ਕੰਮ ਕਰਦੀ ਬਾਹਲਾ ਹੈਡੇਕ ਨਹੀਂ ਲੈਂਦੀ।
ਓਕੇ ਮਤਲਬ ਹੈਗਾ ਇਹ ਕਮਾ ਸਕਦੇ ਪਰ ਰਿਲੈਕਸ ਆਪਾਂ।
ਹਾਂ। ਆਪਾਂ ਰਿਲੈਕਸ ਆ।
ਓਕੇ ਠੀਕ ਹੈ ਜੀ। ਪਿੱਛੇ ਘਰ ਦੇ ਖੁਸ਼ ਨੇ?
ਵਧੀਆ।
ਕਿੰਨੇ ਕੁ ਖੁਸ਼ ਨੇ ਮੈਮ ਤੁਸੀਂ ਖੁਸ਼ ਹੋ?
ਬਹੁਤ ਖੁਸ਼ ਆ। ਆਪਾਂ ਖੁਸ਼ ਆ ਵਧੀਆ ਆਪਦਾ ਕਮਾਈ ਦੇ ਕਿਸੇ ਤੇ ਡਿਪੈਂਡ ਨਹੀਂ ਹੈਗੇ।
ਜੀ ਵੈਰੀ ਗੁੱਡ ਮੈਮ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਇੱਕ ਸੈਲਫ ਡਿਪੈਂਡੈਂਟ ਹੋ।
ਹੂੰ।
cyprus ਕੰਟਰੀ ਨੇ ਤੁਹਾਨੂੰ ਇੱਕ ਸੈਲਫ ਡਿਪੈਂਡੈਂਟ ਬਣਾਤਾ ਕੀ ਕਹਿਣਾ ਚਾਹੁੰਦੇ ਆ?
ਕੰਟਰੀ ਕੋਈ ਵੀ ਮਾੜੀ ਨਹੀਂ ਹੁੰਦੀ ਜਿਹਨੇ ਕੰਮ ਕਰਨਾ ਜਿਹਨੇ ਕੰਮ ਕਰਨਾ ਉਹਨੂੰ ਇੰਡੀਆ ਵੀ ਨਹੀਂ ਹੈਗਾ ਜਿਹਨੇ ਨਹੀਂ ਕਰਨਾ ਉਹਨੂੰ ਇੱਥੇ ਵੀ ਨਹੀਂ ਹੈ ਹਨਾ?
ਜੀ ਡੈਫੀਨਿਟਲੀ ਜੀ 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 ਜੀ। ਇੱਥੇ ਵੀ ਨਹੀਂ ਹੈ ਬਿਲਕੁਲ। ਤੁਸੀਂ ਜਿੱਦਾਂ ਦੇਖ ਸਕਦੇ ਹੋ ਵੀ ਬਹੁਤ ਮਿਹਨਤ ਕਰ ਰਹੇ ਹੋ ਡਬਲ ਸ਼ਿਫਟਾਂ ਕਰ ਰਹੇ ਹੋ।
ਹੂੰ।
ਕੀ ਮੈਸੇਜ ਦੇਣਾ ਚਾਹੁੰਦੇ ਕੁੜੀਆਂ ਨੂੰ ਮੈਮ ਜਿਹੜੇ ਹਜੇ ਬਹਿ ਕੇ ਸੋਚਦੀਆਂ ਨੇ ਕਿ ਅਸੀਂ ਫਾਈਲ ਲਗਾਈਏ ਨਾ ਲਾਈਏ?
ਸੋਚਣ ਦਾ ਕੋਈ ਫਾਇਦਾ ਨਹੀਂ ਜਿੰਨਾ ਹੋ ਸਕਦਾ ਆ ਜਾਓ ਬਾਹਰ ਕਮਾਓ ਪੈਸਾ ਠੀਕ ਹੈ।
ਜੀ।
ਸੋਚੀ ਜਾਓਗੇ ਜਿਹੜਾ ਹੁਣ ਦਾ ਟਾਈਮ ਹੈ ਜੇ ਛੋਟੀ ਉਮਰ ਜਿਹੜਾ ਹੁੰਦਾ ਉਹਦੇ ਲਈ ਬਹੁਤ ਵਧੀਆ ਹੈ।
ਬਿਲਕੁਲ। ਮੈਮ ਕੰਟਰੀ ਕਿਹੋ ਜਿਹੀ ਹੈ ਜੀ ਕੁੜੀਆਂ ਲਈ?
ਕੰਟਰੀ ਬਹੁਤ ਵਧੀਆ।
ਬਹੁਤ ਵਧੀਆ। ਸੇਫ ਹੈ ਕੁੜੀਆਂ ਲਈ?
ਹੂੰ ਮੈਂ ਰਾਤ ਨੂੰ ਕਈ ਵਾਰੀ 2 ਵਜੇ ਵੀ ਆਉਂਦੀ ਹਾਂ ਕੰਮ ਤੋਂ 1 ਵਜੇ ਵੀ ਆਉਂਦੀ ਹਾਂ ਮੈਨੂੰ ਹਾਲੇ ਤੱਕ ਕੋਈ ਪ੍ਰੋਬਲਮ ਨਹੀਂ ਹੋਈ 3 ਸਾਲ ਹੋ ਗਏ ਆ।
ਜੀ ਜੀ। ਓਕੇ 3 ਸਾਲ ਦਾ ਨੂੰ ਹੋ ਗਏ ਨੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਈ।
ਹਾਂ।
ਵੈਰੀ ਗੁੱਡ ਮੈਮ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇੱਕ ਡਿਪੈਂਡੈਂਟ ਨਹੀਂ ਹੋ ਕਿਸੇ ਤੋਂ ਸੈਲਫ ਡਿਪੈਂਡੈਂਟ ਹੋ।
ਹੂੰ।
ਕਿੱਥੇ ਰਹਿ ਰਹੇ ਹੋ? ਕਿ ਕਿਸੇ ਫਲੈਟ 'ਚ ਰਹਿ ਰਹੇ ਹੋ ਜਾਂ ਕਿਵੇਂ?
ਫਲੈਟ
ਫਲੈਟ 'ਚ। ਕਿੰਨਾ ਮੈਮ ਤੁਹਾਡਾ ਰੈਂਟ ਫਲੈਟ ਦਾ?
ਰੈਂਟ ਦਾ ਮਤਲਬ ਕਿ ਜੇ ਤਾਂ ਆਪਾਂ ਕਿਸੇ ਨਾਲ ਐਡਜਸਟ ਕਰ ਸਕਦੇ ਫਿਰ ਤਾਂ ਠੀਕ ਹੈ ਜੇ ਤੁਸੀਂ ਐਸ਼ੋ ਆਰਾਮ ਭਾਲਦੇ ਆ ਫਿਰ ਜ਼ਿਆਦਾ ਹੈ।
ਜੀ। ਜੀ ਜੀ ਜੀ।
ਉਹ ਤਾਂ ਆਪਦੇ ਤੇ ਡਿਪੈਂਡ ਆ ਤੁਸੀਂ।
ਓਕੇ ਬਟ ਆਪਾਂ ਇੰਨੀ ਦੂਰ ਆਏ ਮੈਮ ਪਰਦੇਸਾਂ 'ਚ ਆਏ ਹਾਂ, ਆਪਾਂ ਕਮਾਈ ਕਮਾਉਣ ਕਰਨ ਆਏ ਹਾਂ ਅਸੀਂ ਸੇਵਿੰਗ ਕਰਨ ਆਏ ਹਾਂ।
ਸੇਵਿੰਗ ਕਰਨੀ ਆ ਉਹੀ ਤਾਂ ਐਡਜਸਟ ਕਰਨਾ ਸਿੱਖੋ ਬਸ।
ਬਿਲਕੁਲ। ਡੈਫੀਨੇਟਲੀ ਮੈਮ ਅਗਰ ਮੈਮ ਬੱਚਾ ਇੱਥੇ ਮਿਹਨਤੀ ਹੈ ਪ੍ਰੋਪਰ ਮਿਹਨਤੀ ਹੈ ਐਡਜਸਟ ਕਰਕੇ ਰਹਿ ਰਿਹਾ ਖਿੱਚ ਕੇ ਕਮਾਈ ਕਰ ਰਿਹਾ ਤਾਂ ਕਿੰਨੇ ਯੂਰੋਜ਼ ਮੈਕਸਿਮਮ ਕਮਾ ਸਕਦਾ ਜੀ?
2000 ਤੱਕ ਕਮਾ ਸਕਦੇ ਨਾਰਮਲ
2000 ਤੱਕ ਕਮਾ ਸਕਦਾ। ਔਰ ਅਸੀਂ ਸੁਣਿਆ ਆਇਆ ਨਾਪਾ ਦੇ ਵਿੱਚ ਮੈਮ ਸੀਜ਼ਨਲ ਜਿਹੜਾ ਕੰਮ ਬਹੁਤ ਜ਼ਿਆਦਾ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹੈਗਾ ਏ।
ਹੈਗਾ ਹੈ?
ਹੁਣ ਮੋਸਟਲੀ ਕਦੇ 15 ਘੰਟੇ 16 ਘੰਟੇ ਤੇ ਨਾਰਮਲ ਹੁਣ ਲੱਗਦੇ ਆ।
ਨਾਰਮਲੀ ਲੱਗ ਰਹੇ ਨੇ ਇੱਥੇ ਟੂਰਿਸਟ ਆਇਆ ਹੋਇਆ ਉਹਦੇ ਕਰਕੇ ਜੋਬ ਟੂਰਿਸਟ ਬਹੁਤ ਹੈ ਜੀ ਜੀ ਜੀ।
ਹਾਂ। ਟੂਰਿਸਟ ਬਹੁਤ ਆ। ਹੁਣ ਜਿੰਨੀ ਗਰਮੀ ਹੋਣੀ ਹੈ ਇੱਥੇ ਉਨਾ ਜ਼ਿਆਦਾ ਕੰਮ ਹੋਣਾ ਹੈ।
ਉਹਨਾਂ ਜ਼ਿਆਦਾ ਕੰਮ ਹੋਣਾ ਠੀਕ ਹੈ ਜੀ ਮੈਮ ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਅਸੀਂ ਕਹਿੰਦੇ ਵੀ ਆਓ ਵਧੀਆ ਇੰਗਲਿਸ਼ ਆਣੀ ਚਾਹੀਦੀ ਜ਼ਿਆਦਾ ਜ਼ਰੂਰੀ ਇੰਗਲਿਸ਼ ਹੈ ਤੇ ਕੰਮ ਕਰਨਾ ਆਉਣਾ ਚਾਹੀਦਾ ਹੀ ਨਹੀਂ ਹੈ ਵੀ ਆਪਾਂ ਨੂੰ ਵੀ ਪੈਸੇ ਦਿੰਦੇ ਆਪਾਂ ਨੂੰ ਘੰਟੇ ਦੇ ਹਿਸਾਬ ਨਾਲ ਪੈਸੇ ਦਿੰਦੇ ਇਹ ਨਹੀਂ ਹੈਗਾ ਵੀ ਤੁਸੀਂ ਸਿਰਫ ਘੰਟੇ ਦੇਖੋ ਕੰਮ ਵੀ ਕਰੋ ਜੇ ਕੰਮ ਕਰੋਗੇ ਤਾਂ ਅਗਲਾ ਖੁਸ਼ ਹੋਊਗਾ।
ਜੀ, ਜੀ। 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 ਬਿਲਕੁਲ ਬਿਲਕੁਲ। ਕਿੰਨੇ ਮੈਮ ਤੁਹਾਨੂੰ ਟਾਈਮ ਹੋ ਗਿਆ ਜੀ ਇੱਥੇ ਰਹਿੰਦਿਆਂ ਨੂੰ?
ਤਿੰਨ ਸਾਲ।
ਜਿੱਦਾਂ ਅਸੀਂ ਮੋਸਟਲੀ ਇੱਥੇ ਬੱਚਿਆਂ ਨੂੰ ਮਿਲੇ ਆ ਵਰਕ ਪਰਮਿਟ ਵਾਲੇ ਜਿਹੜੇ ਨੇ ਮੈਮ ਉਹ ਕਹਿ ਰਹੇ ਨੇ ਸਾਡੀ ਅਰਨਿੰਗ ਘੱਟ ਹੈ ਜਿਹੜੇ ਸਟੂਡੈਂਟ ਨੇ ਉਹ ਅਰਨਿੰਗ ਜ਼ਿਆਦਾ ਕਰ ਰਹੇ ਨੇ ਤੁਹਾਡਾ ਕੀ ਖਿਆਲ ਹੈ?
ਕਿਉਂਕਿ ਜਿਹੜੇ ਸਟੂਡੈਂਟ ਹੁੰਦੇ ਨੇ ਉਹਨਾਂ ਦੇ ਘੰਟੇ ਦੇ ਹਿਸਾਬ ਨਾਲ ਪੈਸੇ ਜ਼ਿਆਦਾ ਹੁੰਦੇ ਆ ਜਿਹੜੇ ਵੀਜ਼ੇ ਵਾਲੇ ਹੁੰਦੇ ਆ ਉਹਨਾਂ ਦੇ ਘੱਟ ਹੁੰਦੇ ਹਾਂ।
ਜੀ। ਵਰਕ ਵੀਜ਼ੇ ਵਾਲੇ ਠੀਕ ਹੈ ਜੀ ਠੀਕ ਹੈ ਥੈਂਕ ਯੂ.
ਵਧੇਰੇ ਜਾਣਕਾਰੀ ਲਈ ਹੁਣੇ ਕਾਲ ਕਰੋ 74793 74793 ਤੇ।